এয়া।
ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ਾ ਤਸਵੀਰਾਂ ਦੇਖ ਰਹੇ ਹੋ ਤੁਸੀਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ, ਜਿੱਥੇ ਕਿ ਰਾਤ ਦਾ ਭਾਰੀ ਮੀਂਹ ਪੈ ਰਿਹਾ। ਮੀਂਹ ਇੰਨਾ ਜ਼ਿਆਦਾ ਪਿਆ ਕਿ ਸੜਕਾਂ ਤੇ ਪਾਣੀ ਭਰ ਗਿਆ ਤੇ ਉੱਥੇ ਹੀ ਪੰਜਾਬ ਪੁਲਿਸ ਭਾਈ ਅਮ੍ਰਿਤਪਾਲ ਸਿੰਘ ਨੂੰ ਲੈਣ ਦੇ ਲਈ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਪਹੁੰਚ ਗਈ ਹੈ, ਜਿੱਥੋਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ। ਇਹਨਾਂ ਹੀ ਗੱਡੀਆਂ ਦੇ ਵਿੱਚੋਂ ਇੱਕ ਗੱਡੀ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਵੀ ਇਸ ਸਮੇਂ ਸਵਾਰ ਹੈ, ਜਿਨ੍ਹਾਂ ਨੂੰ ਏਅਰਪੋਰਟ ਲੈ ਕੇ ਜਾਇਆ ਜਾ ਰਿਹਾ, ਜਿੱਥੇ ਕਿ ਸੈਨਾ ਦੇ ਸਪੈਸ਼ਲ ਜਹਾਜ਼ ਦੇ ਜ਼ਰੀਏ ਉਹਨਾਂ ਨੂੰ ਦਿੱਲੀ ਲਿਜਾਇਆ ਜਾਵੇਗਾ, ਜਿੱਥੋਂ ਕਿ ਉਹ ਸਹੁੰ ਚੁੱਕਣ ਦੇ ਲਈ ਸਪੀਕਰ ਦੇ ਕੈਬਨ ਦੇ ਵਿੱਚ ਜਾਣਗੇ, ਜੋ ਕਿ ਉਹਨਾਂ ਦਾ ਪ੍ਰਾਈਵੇਟ ਚੈਂਬਰ ਹੈ ਲੋਕ ਸਭਾ ਦੇ ਸਪੀਕਰ ਦਾ। ਉੱਥੇ ਭਾਈ ਅਮ੍ਰਿਤਪਾਲ ਸਿੰਘ ਆਪਣੇ ਅਹੁਦੇ ਦੀ, ਜੋ ਕਿ ਖਡੂਰ ਸਾਹਿਬ ਤੋਂ MP ਚੁਣੇ ਗਏ ਹਨ, ਉਸ ਦੀ ਸਹੁੰ ਚੁੱਕਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ 1 ਘੰਟਾ ਪਰਿਵਾਰ ਦੇ ਨਾਲ ਮਿਲਣ ਦੇ ਲਈ ਇਜਾਜ਼ਤ ਦਿੱਤੀ ਜਾਵੇਗੀ। ਜੋ ਲੋਕ ਸਭਾ ਦਾ ਵਿਸ਼ਰਾਮ ਘਰ ਹੈ, ਉੱਥੇ ਉਹ 1 ਘੰਟਾ ਆਪਣੇ ਪਰਿਵਾਰ ਨਾਲ ਗੁਜ਼ਾਰ ਸਕਦੇ ਨੇ। ਤੇ ਪਰ ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਨੂੰ 4 ਦਿਨ ਦੀ ਪਰੋਲ ਮਿਲੀ ਹੈ। ਪਰੋਲ ਦਾ ਵੀ ਇੱਕ ਕਲੀਅਰ ਕਰ ਦਈਏ, ਕਿਉਂਕਿ ਕਾਫੀ ਲੋਕਾਂ ਦੇ ਵਿੱਚ ਭੰਬਲ ਭੂਸਾ ਹੈ ਕਿ ਸ਼ਾਇਦ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਆਉਣਗੇ, ਕਿਉਂਕਿ 4 ਦਿਨ ਦੇ ਲਈ ਉਹਨਾਂ ਨੂੰ ਜੇਲ੍ਹ ਤੋਂ ਪਰੋਲ ਮਿਲੀ ਹੈ। ਤਾਂ ਦੱਸ ਦਈਏ ਕਿ ਪਰੋਲ ਇਹ ਮੌਸਮ ਨੂੰ ਦੇਖਦੇ ਹੋਏ ਇਹਤਿਆਤਨ ਤੌਰ ਤੇ 4 ਦਿਨ ਦੀ ਲਈ ਗਈ ਹੈ ਕਿ ਜੇਕਰ ਮੌਸਮ ਦੇ ਵਿੱਚ ਗੜਬੜੀ ਹੁੰਦੀ ਹੈ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਲਿਆਉਣ ਅਤੇ ਲਿਜਾਣ ਦੇ ਵਿੱਚ ਵਧੇਰੇ ਸਮਾਂ ਲੱਗਦਾ ਹੈ, ਤਾਂ ਜੋ ਕਾਗਜ਼ੀ ਕਾਰਵਾਈ ਹੈ ਅਤੇ ਜੋ ਉੱਚ ਅਧਿਕਾਰੀਆਂ ਤੋਂ ਜਾਂ ਮਾਨਯੋਗ ਅਦਾਲਤ ਤੋਂ ਇਸ ਦੀ ਸਹਿਮਤੀ ਲੈਣੀ ਹੈ, ਉਸ ਦੇ ਵਿੱਚ ਦੁਬਾਰੇ ਦੁਬਾਰੇ ਕਾਗਜ਼ੀ ਕਾਰਵਾਈ ਨਾ ਕਰਨੀ ਪਵੇ, ਇਸ ਲਈ 4 ਦਿਨ ਦਾ ਸਮਾਂ ਲਿਆ ਗਿਆ ਪਰੋਲ ਦਾ। ਪਰ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕ ਸਮਾਗਮ ਤੋਂ ਉਸੇ ਸਮੇਂ ਹੀ ਡਿਬਰੂਗੜ੍ਹ ਅਸਾਮ ਵਾਪਸ ਲਿਆਂਦਾ ਜਾਵੇਗਾ ਅਤੇ ਜੋ ਪਰੋਲ ਮਿਲੀ ਹੈ ਸਖਤ ਸ਼ਰਤਾਂ ਤੇ ਮਿਲੀ ਹੈ। ਜਦੋਂ 1 ਘੰਟੇ ਲਈ ਭਾਈ ਅਮ੍ਰਿਤਪਾਲ ਸਿੰਘ ਆਪਣੇ ਪਰਿਵਾਰ ਨੂੰ ਮਿਲਣਗੇ ਤਾਂ ਉਸ ਮੌਕੇ ਕੋਈ ਫੋਟੋ ਜਾਂ ਵੀਡੀਓਗ੍ਰਾਫੀ ਨਹੀਂ ਕੀਤੀ ਜਾ ਸਕੇਗੀ ਤੇ ਨਾ ਹੀ ਉਹ ਕੋਈ ਬਿਆਨ ਦੇ ਸਕਦੇ ਨੇ, ਨਾ ਹੀ ਪੰਜਾਬ ਦੇ ਵਿੱਚ ਉਹਨਾਂ ਨੂੰ ਐਂਟਰ ਕਰਨ ਦਿੱਤਾ ਜਾਵੇਗਾ ਤੇ ਨਾ ਹੀ ਆਪਣੇ ਹਲਕੇ ਦੇ ਵਿੱਚ ਜਾ ਸਕਦੇ ਨੇ ਤੇ ਨਾ ਹੀ ਆਪਣੇ ਹਲਕੇ ਦੇ ਲੋਕਾਂ ਨੂੰ ਮਿਲ ਸਕਦੇ ਨੇ। ਇਹਨਾਂ ਸਖਤ ਹਦਾਇਤਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਦਿੱਤੀ ਗਈ ਹੈ 4 ਦਿਨ ਦੀ। ਤੇ ਦੱਸ ਦਈਏ ਕਿ ਜਦੋਂ ਸਹੁੰ ਚੁੱਕ ਸਮਾਗਮ ਤੋਂ ਵਾਪਸ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਪਰਤਣਗੇ ਤਾਂ ਉਸੇ ਸਮੇਂ ਉਹਨਾਂ ਦੀ ਪਰੋਲ ਖਤਮ ਹੋ ਜਾਵੇਗੀ। ਪਰ ਦੱਸ ਦਈਏ ਕਿ ਇਸ ਸਮੇਂ ਅਸਾਮ ਦੇ ਵਿੱਚ ਖਾਸ ਕਰ ਡਿਬਰੂਗੜ੍ਹ ਵਿਖੇ ਕਾਫੀ ਜ਼ਿਆਦਾ ਮੀਂਹ ਪੈ ਰਿਹਾ, ਜਿੱਥੇ ਦੀਆਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੇ ਅੱਗੇ ਵੀ ਪੂਰੀ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ ਡਿਬਰੂਗੜ੍ਹ ਅਸਾਮ ਤੋਂ, ਜਿੱਥੇ ਕਿ ਹਾਲਾਤ ਇਸ ਮੌਕੇ ਕਾਫੀ ਜ਼ਿਆਦਾ ਪੂਰਾ ਇਲਾਕਾ ਜਲਥਲ ਬਣਿਆ ਪਿਆ। ਜੇਲ੍ਹ ਦੇ ਵਿੱਚ ਵੀ ਵੱਡੀ ਮਾਤਰਾ ਦੇ ਵਿੱਚ ਪਾਣੀ ਭਰ ਗਿਆ, ਇੰਨਾ ਜ਼ਿਆਦਾ ਤੇਜ਼ ਮੀਂਹ ਪੈ ਰਿਹਾ। ਤੇ ਪਰ ਇਸ ਮੌਕੇ ਪੰਜਾਬ ਪੁਲਿਸ ਜੋ ਕਿ ਡਿਬਰੂਗੜ੍ਹ ਅਸਾਮ ਵਿਖੇ ਪਹੁੰਚ ਗਈ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਰਵਾਨਾ ਹੋ ਗਈ ਹੈ, ਜਿੱਥੋਂ ਕਿ ਫੌਜ ਦੇ ਸਪੈਸ਼ਲ ਜਹਾਜ਼ ਨੇ ਜਾਂ ਹੈਲੀਕਾਪਟਰ ਨੇ ਉਡਾਰੀ ਭਰਨੀ ਹੈ। ਦਿੱਲੀ ਲੋਕ ਸਭਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦੇ ਲਈ ਪਾਰਲੀਮੈਂਟ ਦੀ ਨਵੀਂ ਬਿਲਡਿੰਗ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹੁੰਚਾਇਆ ਜਾਵੇਗਾ। ਦੋਸਤੋ, ਲੋਕਾਂ ਦੇ ਵੱਖ-ਵੱਖ ਇਸ ਮੌਕੇ ਸੋਚ ਸਾਹਮਣੇ ਆ ਰਹੀ ਹੈ, ਵਿਚਾਰ ਸਾਹਮਣੇ ਆ ਰਹੇ ਨੇ। ਇੱਕ ਦਾ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾ ਕੇ ਵਾਪਸ ਲਿਆ ਕੇ ਕਾਨੂੰਨੀ ਕਾਰਵਾਈ ਦੇ ਤਹਿਤ ਹੀ ਉਹਨਾਂ ਵੱਲੋਂ ਜੋ ਰਿਹਾਈ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਤਾਂ ਦੂਜੇ ਪਾਸੇ ਜ਼ਿਆਦਾਤਰ ਲੋਕਾਂ ਦਾ ਇਹ ਮੰਨਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪੱਕੀ ਰਿਹਾਈ ਹੋਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੇ ਜੋ ਲੋਕਮਤ ਦੇ ਕੇ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਵੱਡੇ ਬਹੁਮਤ ਦੇ ਨਾਲ mp ਬਣਾਇਆ, ਤਾਂ ਲੋਕਾਂ ਦੇ ਲਈ ਉਹ ਕੰਮ ਵੀ ਕਰ ਸਕਣ, ਆਪਣੇ ਹਲਕੇ ਦੇ ਲੋਕਾਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਬੁਲੰਦ ਕਰ ਸਕਣ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੁੰਦੀ ਹੈ, ਇਹ ਦੇਖਣ ਵਾਲਾ ਸਮਾਂ ਹੋਵੇਗਾ। ਪਰ ਤੁਹਾਡਾ ਇਸ ਬਾਰੇ ਕੀ ਕਹਿਣਾ ਕਿ ਪੱਕੀ ਰਿਹਾਈ ਹੋਣੀ ਚਾਹੀਦੀ ਹੈ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਕਰਨਾ, ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਬਾਰੇ ਕੀ ਸੋਚਦੀ ਹੈ। ਆਓ ਤੁਹਾਨੂੰ ਹੁਣ ਲੈ ਚੱਲਦੇ ਡਿਬਰੂਗੜ੍ਹ ਅਸਾਮ ਦੇ ਤਾਜ਼ਾ ਹਾਲਾਤਾਂ ਵੱਲ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੰਜਾਬ ਤੋਂ ਗਏ ਅਧਿਕਾਰੀ, ਪੰਜਾਬ ਪੁਲਿਸ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਾ ਰਹੀ ਹੈ ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿੰਨਾ ਜ਼ਿਆਦਾ ਮੀਂਹ ਪਿਆ ਡਿਬਰੂਗੜ੍ਹ ਅਸਾਮ ਦੇ ਵਿੱਚ।
এয়া।
লৈ যোৱা হৈছে।
ਤੇ ਮੈਂ ਬੇਨਤੀ ਕੀਤੀ ਸੀ ਵੀ ਭਾਈ ਆਪਾਂ ਦਰਬਾਰ ਸਾਹਿਬ ਦੇ ਅੰਦਰ ਫੋਨਾਂ ਦੀ ਵਰਤੋਂ ਨਾ ਕਰਿਆ ਕਰੀਏ। ਜਦੋਂ ਹਦੂਦ 'ਚੋਂ ਆਪਾਂ ਉਤਰ ਜਾਣਾ ਹੈ, ਜਦੋਂ ਪੌੜੀਆਂ ਉਤਰਨਾ ਹੈ, ਸਾਹਮਣੇ ਦਰਸ਼ਨ ਹੋਣੇ ਨੇ ਸੱਚਖੰਡ ਦੇ, ਤੇ ਉਦੋਂ ਆਪਾਂ ਘੜੀ ਦੀ ਘੜੀ ਇਹ ਭੁੱਲ ਜਾਈਏ ਵੀ ਸਾਡੀਆਂ ਜੇਬਾਂ 'ਚ ਕੋਈ ਫੋਨ ਨਾਂ ਦੀ ਚੀਜ਼ ਹੈਗੀ ਹੈ। ਜੇ ਹੈਗੀ ਹੈ ਤੇ ਫਿਰ ਉਹਨੂੰ ਵਰਤੀਏ ਨਾ। ਦੇਖੋ, ਉੱਥੇ ਕੋਈ ਪਾਬੰਦੀ ਨਹੀਂ ਔਰ ਉਹਨਾਂ ਨੇ ਲਾਈ ਨਹੀਂ ਅਜੇ ਤੱਕ ਪਾਬੰਦੀ ਕਿਸੇ ਕਿਸਮ ਦੀ। ਕਿਸੇ ਸਰਕਾਰੀ ਦਫ਼ਤਰ 'ਚ ਵੜਨਾ ਹੋਵੇ ਤੇ ਆਪ ਤੁਸੀਂ ਚੇਤੇ ਨਾਲ ਫੋਨ ਦੀ ਬੈਲ ਬੁੱਲ ਬੰਦ ਕਰਕੇ ਜਾਂਦੇ ਹੋ ਵੀ ਅਫਸਰ ਨਾ ਕਿਤੇ ਭੜਕ ਜਾਵੇ ਬਾਅਦ 'ਚ ਤੇ ਉੱਥੇ ਕੋਈ ਬੈਲ ਵੱਜ ਗਈ। ਤੇ ਇਸੇ ਤਰੀਕੇ ਕਿਸੇ ਹੋਰ ਥਾਂ ਤੇ ਜਾਣ ਲੱਗਿਆਂ ਤੁਸੀਂ ਸੁਚੇਤ ਰਹਿੰਦੇ ਜੋ ਕਲਾਸ 'ਚ ਜਾਣਾ ਜਾਂ ਕਿਸੇ ਹੋਰ ਥਾਂ ਤੇ ਜਾਣਾ, ਪਰ ਗੁਰੂ ਘਰ ਵੜਨ ਲੱਗਿਆਂ ਸੁਚੇਤ ਤੇ ਕੀ ਰਹਿਣਾ ਹੈ? ਸਾਡਾ ਪਹਿਲਾ ਕਾਰਜ ਹੁੰਦਾ ਵੀ ਜੇਬ 'ਚ ਫੋਨ ਕੱਢ ਕੇ ਤੇ ਕੈਮਰਾ ਔਨ ਕਰ ਲੈਣਾ। ਮੱਥਾ ਟੇਕਣ ਜਾਣਾ ਦਰਬਾਰ ਸਾਹਿਬ, ਦਿਖਾਉਣਾ ਕਿਹਨੂੰ ਹੈ? ਜਿਹੜੇ ਕੋਈ ਨਾਲ ਸਾਡੇ ਜੁੜੇ ਨੇ ਲੋਕ ਸੋਸ਼ਲ ਮੀਡੀਆ ਤੇ। ਭਲਾ ਗੁਰੂ ਨੂੰ ਮਿਲਣ ਜਾਣਾ ਹੈ ਤੇ ਉਸ ਗੁਰੂ ਨੂੰ ਜਿਹਨੇ ਸਾਡੀ ਖਾਤਰ ਤੱਤੀ ਤਵੀ ਤੇ ਬੈਠ ਕੇ ਆਖਿਆ ਤੇਰਾ ਭਾਣਾ ਮੀਠਾ ਲਾਗੇ, ਉਸ ਗੁਰੂ ਨੂੰ ਮਿਲਣ ਜਾਣ ਲੱਗਿਆਂ ਏਡਾ ਦਿਖਾਵਾ ਕਰਨ ਦੀ ਕੀ ਲੋੜ ਹੈ ਸਾਨੂੰ? ਬਹੁਤ ਅਸੀਂ ਬੇਨਤੀਆਂ ਕੀਤੀਆਂ ਵੀ ਇੱਦਾਂ ਨਾ ਕਰੋ, ਪਰ ਇਹ ਹੌਲੀ ਹੌਲੀ ਫਰਕ ਪੈਣਾ, ਕਿਉਂਕਿ ਆਦਤਾਂ ਜਿਹੜੀਆਂ ਨੇ ਉਹ ਇੱਕੇ ਦਿਨ 'ਚ ਠੀਕ ਨਹੀਂ ਹੁੰਦੀਆਂ।
ਜੇ ਸਾਡੇ ਅੰਦਰ ਕੋਈ ਤੱਤ ਹੋਵੇ, ਕੋਈ ਮਾਦਾ ਹੋਵੇ, ਮਾੜਾ ਮੋਟਾ ਕੋਈ ਗੁਰੂ ਨਾਲ ਪ੍ਰੇਮ ਹੋਵੇ ਤੇ ਕੌਮ ਦੀ ਦਸ਼ਾ ਨਾ ਹੋਵੇ। ਤੇ ਸਾਨੂੰ ਮਿਹਣੇ ਨਾ ਝੱਲਣੇ ਪੈਣ ਵੀ ਕਲਗੀਆਂ ਵਾਲੇ ਦੇ ਪੁੱਤਰ ਨਾਲੀਆਂ 'ਚ ਡਿੱਗੇ ਪਏ ਨਸ਼ੇ ਦਾ ਟੀਕਾ ਲਾ ਕੇ। ਸਾਨੂੰ ਇਹ ਮਿਹਣੇ ਨਾ ਝੱਲਣੇ ਪੈਣ ਵੀ ਇਹ ਵਿਆਹ 'ਚ ਸ਼ਰਾਬਾਂ ਪੀ ਕੇ ਕੰਜਰੀਆਂ ਨਚਾ ਰਹੇ ਤੇ ਆਪ ਨਾ ਨੱਚ ਰਹੇ। ਜੇ ਸਾਨੂੰ ਮਿਹਣੇ ਝੱਲਣੇ ਪੈਂਦੇ ਤੇ ਉਹ ਵੀ ਸ਼ਹੀਦੀ ਹੱਥਾਂ ਦੇ ਵਿੱਚ। ਕਿਉਂ? ਕਿਉਂਕਿ ਅਸੀਂ ਅਕਿਰਤ ਘਣ ਬਣ ਚੁੱਕੇ ਹਾਂ।
ਪੰਜਾਬ ਦੇ ਹੱਕਾਂ ਦੀ ਕੋਈ ਗੱਲ ਕਰੇ, ਉਹਨੂੰ ਆਈਐਸਆਈ ਨਾਲ ਜੋੜ ਦਿਓ, ਉਹਨੂੰ ਪਾਕਿਸਤਾਨ ਨਾਲ ਜੋੜ ਦਿਓ। ਪਾਕਿਸਤਾਨ 'ਚ ਹਾਲਾਤ ਅੱਗੇ ਉਹੋ ਜਿਹੇ ਖਰਾਬ ਨੇ, ਉਹਨਾਂ ਦੀ ਆਪਣੀਆਂ ਮੁਸ਼ਕਲਾਂ ਚੱਲ ਰਹੀਆਂ ਨੇ। ਸੋ ਇਹਨਾਂ ਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਇੱਥੇ ਵੀ ਇੱਥੇ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ। ਜੇ ਸਿੱਖਾਂ ਦੇ ਹੱਕ ਨਾ ਦੱਬਣ ਤੇ ਨਾ ਕੋਈ ਕਿਸੇ ਨੂੰ ਗੱਲ ਕਰੇ, ਨਾ ਕੋਈ ਮੋਹਰੇ ਐਲਾਨਣ ਦੀ ਗੱਲ ਹੋਵੇ। ਇਹ ਆਪਣੇ ਸਿੱਖਾਂ ਦੇ ਹੱਕ ਦੇ ਦੇਣ, ਬੰਦੀ ਸਿੰਘ ਰਿਹਾ ਕਰ ਦੇਣ, ਸਿੱਖਾਂ ਦਾ ਪਾਣੀ ਨਾ ਲੁੱਟਣ, ਸਿੱਖਾਂ ਨੂੰ ਆਜ਼ਾਦੀ ਦੇਣ। ਸਾਨੂੰ ਕੀ ਲੋੜ ਹੈ? ਸਾਨੂੰ ਕੋਈ ਲੋੜ ਹੈ ਵੀ ਨੌਜਵਾਨਾਂ ਨੂੰ ਇਹ ਚਾਅ ਨਹੀਂ ਹੁੰਦਾ ਕਿਸੇ ਨੂੰ ਵੀ ਆਪਣੇ ਘਰ ਬਾਰ ਛੱਡ ਕੇ ਅਸੀਂ ਸੜਕਾਂ ਤੁਰੇ ਫਿਰੀਏ।
বিশাল কনভয়েৰে লৈ যোৱা হৈছে এই মুহূৰ্তত।